ਕਨ ਸਰ ਕਿਹੜਾ ਪਿੰਡ ਆ ਇਹ ਪਿੰਡ ਮਾਨਕਪੁਰ ਸ਼ੀਫ ਇੱਕ ਦੱਸੋ ਜੀ ਕਿ ਤੁਹਾਡੇ ਪਿੰਡ ਦੇ ਵਿੱਚ ਮਤਾਂ ਪਿਆ ਗਿਆ ਜੀ ਇੱਕ ਲੰਮੇ ਰਿਸ਼ਤੇ ਜਿਹੜੇ ਪਿੰਡ ਦੇ ਵਿੱਚ ਮੁੰਡਾ ਕੁੜੀ ਕਰਾਂਦੇ ਨੇ ਉਹਨਾਂ ਦੇ ਖਿਲਾਫ ਤਾਂ ਇਹ ਕੀ ਹੈ ਮਾਮਲਾ ਇਹ ਮਾਮਲਾ ਇਹ ਹੈ ਜੀ ਮਦਰ ਕੇ ਇੱਕੋ ਪਰਿਵਾਰ ਦੇ ਦੋਨੋਂ ਜੀ ਨੇ ਮੰਨ ਲਓ ਇੱਕ ਭਯੋਤੀ ਦਾ ਰਿਸ਼ਤਾ ਹੈ ਚਾਚੀ ਦੇ ਪੁੱਤ ਜੀ ਨੇ ਆਪਸ ਵਿੱਚ ਭੱਜ ਕੇ ਵਿਆਹ ਕਰਾ ਲਿਆ ਇਸ ਕਰਕੇ ਹੀ ਮਦਰੇ ਮਤਾਂ ਪਾਇਆ ਗਿਆ ਹੈ ਤੇ ਦੂਜੀ ਮਦਰ ਕੇ ਅਮਮੋ ਸਾਹਮਣੇ ਕਰਨੇ ਵੀ ਤਾਂ ਕਿ ਕੋਈ ਇਹੋ ਜਿਹੀ ਅਣਕਦੀ ਖਾਤਰ ਕੋਈ ਕਾਨੂੰਨ ਆਪਣੇ ਹੱਥ ਵਿੱਚ ਨਾ ਲੈ ਲੇ ਜਾਂ ਮੁੰਡੇ ਵਾਲੇ ਜਾਂ ਕੁੜੀ ਵਾਲੇ ਇਹਨੂੰ ਦੇਖਦੇ ਵੀ ਕੋਈ ਤਣਾਪੂਨ ਸਥਿਤੀ ਨਾ ਹੋਵੇ ਇਹ ਮ ਹਾਂਜੀ ਹਾਂ ਮਤਲਬ ਪੂਰਾ ਪਿੰਡ ਤੇ ਪਰਿਵਾਰ ਬੱਚੇ ਦਾ ਪਰਿਵਾਰ ਦੋਨਾਂ ਦਾ ਉਹਨਾਂ ਨੂੰ ਸਾਰਿਆਂ ਨੂੰ ਹੀ ਮਤਲਬ ਕੇ ਸਹਿਮਤੀ ਦੇਣ ਵਿੱਚ ਲੈ ਕੇ ਧਿਆਨ ਵਿੱਚ ਰੱਖਦੇ ਹੋਏ ਸਾਰੀਆਂ ਗੱਲਾਂ ਨੂੰ ਇਹ ਮਤਾ ਪਾਇਆ ਗਿਆ ਅੱਛਾ ਇਸ ਦੇ ਨਾਲ ਪਿੰਡ ਦੀਆਂ ਬੀਬੀਆਂ ਹੋਰ ਜਿਹੜੀ ਸਾਰੇ ਸੰਗਤ ਵਿੱਚ ਹਾਂਜੀ ਹਾਂ ਹਾਂ ਅੱਛਾ ਲੱਗਦਾ ਕਿ ਅੱਗੇ ਮਾਹੌਲ ਖਰਾਬ ਨਾ ਹੋਵੇ ਉਸ ਮਾਹੌਲ ਨੂੰ ਠੀਕ ਰੱਖਣ ਵਾਸਤੇ ਇਸ ਤਰੀਕੇ ਦਾ ਮਤਾ ਪਾਣਾ ਪਿਆ ਹਾਂਜੀ ਹਾਂ ਇਹ ਮਤਲਬ ਕੇ ਥੋੜੀ ਛਾਣੀ ਗੱਲ ਹੈ ਸੁਭਾਵਿਕੀ ਤੌਰ ਤੇ ਮਤਲਬ ਇਹਨਾਂ ਮਤਲਬ ਕੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਘਟਰਾਵਾਂ ਨੂੰ ਰੋਕਣ ਵਾਸਤੇ ਆਪਾਂ ਇਹ ਮਤਾ ਪਾਇਆ ਗਿਆ ਤਾਂ ਕਿ ਜੇ ਕੋਈ ਅਗ ਨੂੰ ਇਹੋ ਜੀ ਗੱਲ ਕਰਦਾ ਜਾਂ ਸੋਚਦਾ ਵੀ ਹੈ ਤਾਂ ਉਹ ਜਿਹੜਾ ਆਪਾਂ ਨੇ ਕਾਰਵਾਈ ਕੀਤੀ ਹੈ ਇਹਨੂੰ ਧਿਆਨ ਵਿੱਚ ਰੱਖਦੇ ਹੋਏ ਦੋ ਕਦਮ ਆਪਣਾ ਪਿੱਛੇ ਹਟਾਵੇ ਫਿਰ ਉਹ ਜਿਹੜੇ ਜਿਨ੍ਹਾਂ ਦੇ ਖਿਲਾਫ ਤੁਸੀਂ ਮਤਾ ਪਾਇਆ ਕਿ ਲੰਬ ਐ ਚੁਕਿਆ ਉਹ ਬੜੀ ਜੁੜੀ ਕਰਾਂਦਾ ਤਾਂ ਉਹਨਾਂ ਦਾ ਪਿੰਡ ਦੇ ਵਿੱਚ ਬਾਈਕਟ ਹੋਵੇਗਾ ਨਹੀਂ ਬੜਨ ਦਿੱਤਾ ਜਾਵੇਗਾ ਮੰਨ ਹਾਂਜੀ ਸੁਭਾਵਿਕ ਜੀ ਗੱਲ ਹੈ ਬਾਈਕਟ ਤਾਂ ਕੀਤਾ ਹੀ ਜਾਵੇਗਾ ਉਹਨਾਂ ਦਾ ਉਹਨਾਂ ਨੂੰ ਪਿੰਡ ਵਿੱਚ ਆਲਮੋਸਟ ਜਦੋਂ ਭੱਜ ਕੇ ਚਲੇ ਹੀ ਗਏ ਆ ਬਿਨਾ ਮਜ਼ਦੂਰੀ ਲੋਟੀ-ਰੋਟੀ ਸਾਂਝ ਕੋਈ ਨਹੀਂ ਹੋਏਗੀ ਕੋਈ ਸਾਂਝ ਨਹੀਂ ਰ ਇਹ ਪਰਿਵਾਰ ਹੈ ਜਿਹੜੀ ਜਿਨ੍ਹਾਂ ਦੇ ਮੁੰਡੇ ਜਿਹੜੇ ਜਿਹੜੇ ਪਰਿਵਾਰ ਨੇ ਮੰਨ ਲਓ ਹੁਣ ਤੁਸੀਂ ਕੁਐਸਚਨ ਵਧੀਆ ਕੀਤਾ ਦੋਨੋਂ ਪਰਿਵਾਰ ਮਤਲਬ ਕਿ ਪਿੰਡ ਵਿੱਚ ਉਹਨਾਂ ਨਾਲ ਮਿਲਦੇ ਵਰਤੇ ਜਾਏ ਕੋਈ ਗੱਲ ਨਹੀਂ ਕਿਉਂਕਿ ਆਪਾਂ ਕਿਸੇ ਦਾ ਦੋਸ਼ ਪਰਿਵਾਰ ਨੂੰ ਨਹੀਂ ਦੇ ਸਕਦੇ ਹਨ ਇਹ ਕਟੜਾ ਇਦਾਂ ਦੀਆਂ ਨਿੰਦਣਾਂ ਹੋਊਗਾ ਕਿਸੇ ਵੀ ਨਾਲ ਹੋ ਸਕਦੀ ਹੈ ਤਾਂ ਇਹ ਦੇਖਦੇ ਹੋਏ ਤਾਂ ਆਪਾਂ ਪਰਿਵਾਰ ਚੋਂ ਦੋਨੋਂ ਪਿੰਡ ਵਿੱਚ ਮਤਲਬ ਕਿ ਰਹਿ ਸਕਦੇ ਉਹਨਾਂ ਪਰਿਵਾਰਾਂ ਦਾ ਬਾਈਕਟ ਨਹੀਂ ਹੈ ਉਹਨਾਂ ਦਾ ਮੁੰਡੇ ਕੁੜੀ ਦਾ ਬਾਈਕਟ ਹਾਂਜੀ ਹਾਂਜੀ ਮੁੰਡੇ ਕੁੜੀ ਦਾ ਬਾਈਕਟ ਕਰਦੇ ਹਾਂ ਇਹ ਕੀ ਨਾਮ ਮਾਨ ਸਿੰਘ ਹੈ ਜੀ ਮਾਨਕਪੁਰ ਕਿਹਦੇ ਪਿੰਡ ਮਾਨਕਪੁਰ ਸ਼ਰੀਫ ਸਾਹਿਬ ਅਜੇ ਮਤਾ ਪਾਇਆ ਜੀ ਉਦੋਂ ਤੇ ਪਿੰਡ ਪੂਰਾ ਸੈਂਟੇ ਹੀ ਟੁੱਟ ਗਿਆ ਬਿਲਕੁਲ ਜੀ ਬਿਲਕੁਲ ਸਾਰਾ ਪਿੰਡ ਨਾਲ ਹੈ ਜੀ ਇਹ ਕਿਉਂ ਪਾਣਾ ਪਿਆ ਮਤਾ ਕਾਰਨ ਇਹ ਕਾਰਨ ਦੇਖੋ ਜੀ ਹੁਣ ਇੱਕ ਚਾਚੀ ਭਤੀਜੀ ਦਾ ਰਿਸ਼ਤਾ ਹੈ ਉਹਨਾਂ ਨੇ ਆਪਸ ਵਿੱਚ ਮੈਰਿਜ ਕਰਾ ਲਈ ਆਮੋ ਸਾਹਮਣੇ ਦੋਨੋਂ ਦੇ ਘਰ ਆ ਇਹਦੇ ਨਾਲ ਜਿਹੜਾ ਸਮਾਜ ਦਾ ਪਿੰਡ ਦਾ ਸਾਰੇ ਦਾ ਮਾਹੌਲ ਜਿਹੜਾ ਖਰਾਬ ਹੋ ਗਿਆ ਅੱਜ ਨਾਲ ਜਿਹਨਾਂ ਨੇ ਕਰਿਆ ਕੱਲ ਕੋਈ ਹੋਰ ਕਰੂਗਾ ਉਹਨੂੰ ਦੇਖਦੇ ਹੋਏ ਮਤਾ ਪਾਇਆ ਗਿਆ ਵੀ ਇਹ ਜਿਹੜੇ ਇਹ ਜਿਹੇ ਇਨਸਾਨ ਹੈ ਉਹ ਸਮਾਜ ਤੋਂ ਦੂਰੇ ਰਹੇ ਪਿੰਡ ਤੋਂ ਦੂਰੇ ਰਹੇ ਵੀ ਪਿੰਡ ਦਾ ਜਿਹੜਾ ਮਾਹੌਲ ਖਰਾਬ ਨਾ ਹੋਵੇ ਇਹਦੇ ਨਾਲ ਪੂਰਾ ਪਿੰਡ ਸੜੂ ਬਿਲਕੁਲ ਜੀ ਤੇ ਉਹਨਾਂ ਮੰਗੀ ਬਾਈਕਾਟ ਕਰਤਾ ਤੁਸੀਂ ਉਹਨਾਂ ਨੂੰ ਸਾਂਝੀ ਰੱਖਣੀ ਨਾ ਕੋਈ ਸਾਂਝ ਨਹੀਂ ਪੂਰੇ ਪਿੰਡ ਦੇ ਪੂਰੇ ਬੰਦੇ ਨਹੀਂ ਜੀ ਨਾ ਬੰਦੇ ਨਾ ਕਦੇ ਨਹੀਂ ਜੀ ਬਿਲਕੁਲ ਜੀ ਤੇ ਹੋਰ ਜਿਹੜੇ ਮੁੰਡੇ ਕੁੜੀ ਤੁਹਾਡੇ ਪਿੰਡ ਦੇ ਕੋਈ ਹੋਰ ਉਹਨਾਂ ਨੂੰ ਕੀ ਅਪੀਲ ਕਰਨ ਚਾਹੁੰਦੇ ਇਲਾਕੇ ਦੇ ਲੋਕ ਉਹਨਾਂ ਨੂੰ ਇਹੀ ਅਪੀਲ ਹੈ ਵੀ ਦੇਖੋ ਇਹਨੀਆਂ ਕਟਨਾਵਾਂ ਤੋਂ ਚਾ ਬਚੋ ਆਪਣੇ ਪਰਿਵਾਰ ਨੂੰ ਆਪਣੇ ਮਾਂ ਪਿਓ ਨੂੰ ਸਮਝੋ ਉਹਨਾਂ ਦੇ ਜਿਨ੍ਹਾਂ ਨੇ ਤੁਹਾਨੂੰ ਪਾਲਿਆ ਮਤਲਬ ਵੱਡੇ ਕੀਤਾ ਹਨਾ ਇੱਥੇ ਤੱਕ ਪਹੁੰਚਾਇਆ ਪੜਾਇਆ ਲਿਖਾਇਆ ਘਟੋ ਘਟੋ ਉਹਨਾਂ ਦੇ ਰਿਸ਼ਤਿਆਂ ਦੀ ਉਹਨਾਂ ਰਿਸ਼ਤਿਆਂ ਦੀ ਸ਼ਰਮ ਕਰੋ ਤੇ ਸਮਾਜ ਨੂੰ ਇੱਕ ਚੰਗੀ ਸੇਧ ਦੋ ਅਜੀਆਂ ਜੀਆਂ ਬਰਾਈਆਂ ਨਾ ਦੋ ਜਿਹੜੀਆਂ ਕੱਲ ਨੂੰ ਤੁਗਤੀਆਂ ਔਖੀਆਂ ਹੋ ਜਣ।